ਜੀ ਬੈਠੋ, ਸਾਜੇ ਹਸਤੀ ਦੇ ਤਾਰਾਂ ਨੂੰ ਛੇੜ ਜਾਵੋ, ਮੋਹ ਭਿੱਜੀਆਂ ਤੰਦਾਂ ਨੂੰ ਪੱਕਾ ਕਰਦਿਆਂ ਅੱਜ ਅਗਲਾ ਪਿਆਰ ਹੁਸੇੜ ਜਾਵੋ, ਅੱਜ ਅਗਲਾ ਪਿਆਰ ਹੁਸੇੜ ਜਾਵੋ। ਤੇ ਵਾਕਈ ਹੀ ਅਹ, ਜਿਸ ਤਰ੍ਹਾਂ ਹਰਜੀਤ ਸਰ ਨੇ ਕਿਹਾ ਕਿ ਸਤਿਕਾਰਤ ਸਰਦਾਰ ਸੁਖਵਿੰਦਰ ਸਿੰਘ ਫੁੱਲ, ਮੈਂ ਕਹਾਂਗੀ ਕਿ ਇਹ ਉਹ ਥੰਮ੍ਹ ਨੇ ਜਿਹੜੇ ਕਿ ਹਰ ਸਮਾਗਮ ਨੂੰ ਪੂਰੀ ਜਾਨ ਲਗਾ ਕੇ ਨੇਪਰੇ ਚਾੜ੍ਹਦੇ ਨੇ ਤੇ ਹਰ ਸਮਾਗਮ ਇਹਨਾਂ ਦੀ ਬਦੌਲਤ ਸਫਲਤਾਪੂਰਵਕ ਨੇਪਰੇ ਚੜ੍ਹਦਾ ਹੈ। ਤੇ ਅਸੀਂ ਵਾਕਈ ਹੀ ਬਹੁਤ ਖੁਸ਼ਕਿਸਮਤ ਹਾਂ ਕਿ ਇਹਨਾਂ ਦੇ ਦੱਸੇ ਹੋਏ ਅਹ, ਰਾਹਾਂ ਤੇ ਤੁਰਦਿਆਂ, ਇਹ ਸਾਡੇ ਇੱਕ ਤਰ੍ਹਾਂ ਨਾਲ ਰਾਹ ਦਸੇਰਾ ਨੇ ਤੇ ਅਸੀਂ ਵੀ ਇਹਨਾਂ ਤੋਂ ਬਹੁਤ ਕੁਝ ਸਿੱਖ ਰਹੇ ਹਾਂ। ਸੋ ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਸਰ ਕਿ ਤੁਸੀਂ ਹਮੇਸ਼ਾ ਹੀ ਅਹ, ਸਾਡੇ ਮੋਢਿਆਂ ਤੇ ਥਾਪੀ ਵੀ ਦਿੰਦੇ ਹੋ ਤੇ ਸਾਡੇ ਸਿਰਾਂ ਤੇ ਹੱਥ ਵੀ ਰੱਖਦੇ ਹੋ। ਤੇ ਨਾਲ ਹੀ ਸਾਡੇ ਕੁਝ ਵਿਸ਼ੇਸ਼ ਮਹਿਮਾਨ ਪਹੁੰਚੇ ਨੇ, ਸ਼੍ਰੀ ਅਸ਼ੋਕ ਕੁਮਾਰ ਜੀ, ਰਿਟਾਇਰਡ ਡਿਪਟੀ ਡੀਓ ਮਾਨਸਾ ਤੋਂ, ਜੀ ਆਇਆਂ ਨੂੰ ਸਰ। ਉਹਨਾਂ ਦੇ ਨਾਲ ਨੇ ਹਰਪ੍ਰੀਤ ਸਿੰਘ ਜੱਸਲ ਜੀ, ਡੀਐਸਐਮ ਮਾਨਸਾ, ਅ, ਮੈਡਮ ਤਜਿੰਦਰ ਕੌਰ, ਜ਼ਿਲ੍ਹਾ ਭਾਸ਼ਾ ਅਫਸਰ। ਇਹਨਾਂ ਸਾਰੀਆਂ ਸ਼ਖਸੀਅਤਾਂ ਨੂੰ, ਅਦਬੀ ਸ਼ਖਸੀਅਤਾਂ ਨੂੰ ਇੱਕ ਵਾਰ ਫਿਰ ਤੋਂ ਜੀ ਆਇਆਂ। ਤੇ ਬਲਵਿੰਦਰ ਸਿੰਘ ਧਾਲੀਵਾਲ ਜੀ, ਇੰਚਾਰਜ ਅਜੀਤ ਉਪ ਦਫ਼ਤਰ, ਜਿਨ੍ਹਾਂ ਨੇ ਕਿ ਇਸ ਕਿਤਾਬ ਦੇ ਵਿੱਚ ਵੀ ਬਹੁਤ ਸਹਿਯੋਗ ਦਿੱਤਾ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਵੀ ਤੇ ਜੀ ਆਇਆਂ ਵੀ। ਗੁਰਵਿੰਦਰ ਸਿੰਘ ਚਹਿਲ ਜੀ, ਇੰਚਾਰਜ ਪੰਜਾਬੀ ਜਾਗਰਣ, ਤੇ ਇਹਨਾਂ ਦੇ ਨਾਲ ਹੀ ਨੇ ਅਰਵਿੰਦਰ ਸਿੰਘ ਚਹਿਲ। ਸੋ ਇਹ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੀਆਂ ਨੇ, ਸਾਰਿਆਂ ਨੂੰ ਅਹ, ਗੁਰੂ ਨਾਨਕ ਕਾਲਜ ਬੁਢਲਾਡਾ ਦੇ ਪੂਰੇ ਸਟਾਫ ਦੇ ਵੱਲੋਂ ਜੀ ਆਇਆਂ, ਨਵੀਆਂ ਕਲਮਾਂ ਨਵੀਂ ਉਡਾਨ ਦੀ ਪੂਰੀ ਟੀਮ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਉੱਚਾ ਕਰਦਾ ਜਾਵਾਂਗਾ ਜੱਗ ਤੇ ਬੋਲ ਪੰਜਾਬੀ ਦਾ, ਉੱਚਾ ਕਰਦਾ ਜਾਵਾਂਗਾ ਜੱਗ ਤੇ ਬੋਲ ਪੰਜਾਬੀ ਦਾ, ਘਰ ਘਰ ਲੋਕ ਸੁਣਨਗੇ ਇੱਕ ਦਿਨ ਵੱਜਦਾ ਢੋਲ ਪੰਜਾਬੀ ਦਾ, ਘਰ ਘਰ ਲੋਕ ਸੁਣਨਗੇ ਇੱਕ ਦਿਨ ਵੱਜਦਾ ਢੋਲ ਪੰਜਾਬੀ ਦਾ। ਸੋ ਮੈਂ ਬੇਨਤੀ ਕਰਾਂਗੀ ਪ੍ਰੋਜੈਕਟ ਇੰਚਾਰਜ ਨਵੀਆਂ ਕਲਮਾਂ ਨਵੀਂ ਉਡਾਨ ਓਂਕਾਰ ਸਿੰਘ ਤੇਜਾ ਜੀ ਕਿ ਉਹ ਪ੍ਰੋਜੈਕਟ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਮੰਚ ਉੱਤੇ ਆ ਕੇ ਦੇਣ। ਬਹੁਤ ਸਾਰੀਆਂ ਤਾੜੀਆਂ ਦੇ ਨਾਲ ਸਵਾਗਤ, ਕਿਉਂਕਿ ਇਹਨਾਂ ਦੀ ਬਦੌਲਤ ਜਿਹੜਾ ਪ੍ਰੋਜੈਕਟ ਹੈ ਦਿਨ ਬ ਦਿਨ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਨਵੀਂ ਉਡਾਨ ਭਰ ਰਿਹਾ ਹੈ।
ਵੀਰੇ, ਮੈਂ ਕਿਤੇ ਬਿਜੀ ਹਾਂ, ਫਿਰ ਗੱਲ ਕਰ।
ਸ਼ੁਕਰੀਆ ਜੀ ਮੈਡਮ। ਬਹੁਤ ਹੀ ਸਤਿਕਾਰਯੋਗ ਸ੍ਰੀ ਸੁਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਅ, ਡਾਕਟਰ ਨਰਿੰਦਰ ਸਿੰਘ ਜੀ ਪ੍ਰਿੰਸੀਪਲ, ਡਾਕਟਰ ਰੇਖਾ ਕਾਲੜਾ ਜੀ ਵਾਈਸ ਪ੍ਰਿੰਸੀਪਲ ਜੀ, ਅ, ਜ਼ਿਲ੍ਹਾ ਭਾਸ਼ਾ ਅਫਸਰ ਤਜਿੰਦਰ ਕੌਰ ਜੀ, ਅ, ਬਹੁਤ ਹੀ ਸਤਿਕਾਰ ਸਰਦਾਰ ਸੁਖਵਿੰਦਰ ਸਿੰਘ ਜੀ ਫੁੱਲ, ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਅੱਜ ਪਹੁੰਚੇ ਹਾਂ। ਸਾਡੇ ਬਹੁਤ ਇਹਨਾਂ ਨੇ ਸਮਾਗਮ ਕਰਾਏ ਨੇ, ਬਹੁਤ ਵੱਡਾ ਹੱਥ ਰਹਿੰਦਾ ਸਰ ਦਾ ਸਾਡੇ ਪ੍ਰੋਗਰਾਮਾਂ ਦੇ ਵਿੱਚ। ਤੇ ਨਾਲ ਹੀ ਧੰਨਵਾਦ ਪੂਰੇ ਕਾਲਜ ਦੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਇੱਥੇ ਇੰਨਾ ਵਧੀਆ ਜਿਹੜਾ ਸਾਡੇ ਵਾਸਤੇ ਪ੍ਰਬੰਧ ਕੀਤਾ ਇਹ ਬੱਚਿਆਂ ਵਾਸਤੇ। ਤੇ ਇਹਨਾਂ ਦੇ ਨਾਲ ਹੀ ਮੈਡਮ ਪ੍ਰੀਤ ਹੀਰ ਜੀ, ਅਹ ਗੁਰਵਿੰਦਰ ਸਿੰਘ ਜੀ ਕਾਂਗੜ ਮੀਡੀਆ ਇੰਚਾਰਜ, ਗੁਰਵਿੰਦਰ ਸਿੰਘ ਜੀ ਸਿੱਧੂ ਪ੍ਰੋਜੈਕਟ ਸਲਾਹਕਾਰ, ਤੇ ਹੋਰ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ, ਢਿੰਗਰਾ ਸਾਹਿਬ, ਧੀ ਪੰਜਾਬਣ ਮੰਚ ਤੋਂ ਜਿੰਨੇ ਵੀ ਅਹੁਦੇਦਾਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਪੱਤਰਕਾਰ ਵੀਰਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜਾ ਸਾਡੇ ਇਹ ਪ੍ਰੋਗਰਾਮਾਂ ਨੂੰ ਤੁਸੀਂ ਦੂਰ ਦੂਰ ਤੱਕ ਜਿਹੜਾ ਪਹੁੰਚਾਉਂਦੇ ਹੋ। ਤੇ ਅਸੀਂ ਜਦੋਂ ਜੇ ਪ੍ਰੋਜੈਕਟ ਬਾਰੇ ਗੱਲ ਕਰਾਂ ਕਿ ਜਦੋਂ ਅਸੀਂ ਸ਼ੁਰੂ ਕੀਤਾ ਸੀ ਕਿ ਨਵੀਆਂ ਕਲਮਾਂ ਨਾਲ ਜੋੜ ਕੇ ਨਵੀਂ ਉਡਾਨ ਲਗਾਵਾਂਗੇ, ਅੱਜ ਕੱਲੇ ਕੱਲ ਨਾਲ ਕਾਫਲਾ ਦੁਨੀਆ ਦੇ ਵਿੱਚ ਛਾਵਾਂਗੇ। ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਅੱਠ ਨੌਂ ਮਹੀਨੇ ਪਹਿਲਾਂ ਪਟਿਆਲੇ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਸੀਗਾ। ਸਰ ਨੇ ਇੱਕ ਕਿਤਾਬ ਸੰਪਾਦਿਤ ਕਰਨ ਲਈ ਕਿਹਾ ਸੀਗਾ ਤੇ ਉਹ ਕਿਤਾਬ ਸੰਪਾਦਿਤ ਕੀਤੀ ਤੇ ਉੱਥੇ ਹੀ ਬਾਠ ਸਾਹਿਬ ਨੇ ਇੱਕ ਐਲਾਨ ਕੀਤਾ ਸੀਗਾ ਕਿ ਜਿਹੜੀ ਇਹ ਨਾਮ ਹੈ ਜਿਹੜਾ ਇਸ ਕਿਤਾਬ ਦਾ ਨਾਮ ਇਹੀ ਰਹੂਗਾ, ਨਵੀਆਂ ਕਲਮਾਂ ਨਵੀਂ ਉਡਾਨ, ਤੇ ਇਹਦੇ ਭਾਗ ਨੇ ਜਿਹੜੇ ਆਪਾਂ ਇੱਕ ਦੋ ਤਿੰਨ ਚਾਰ ਪੰਜ ਸੌ ਤੱਕ ਲੈ ਕੇ ਜਾਣੇ ਨੇ ਤੇ ਉਹਨਾਂ ਦੀਆਂ ਪੰਜ ਪੰਜ ਸੌ ਕਾਪੀਆਂ ਆਪਾਂ ਛਾਪਾਂਗੇ, ਲਗਭਗ ਪੰਜਾਹ ਹਜ਼ਾਰ ਕਿਤਾਬ। ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਚਾਰ ਕਿਤਾਬਾਂ ਛਾਪਣ ਦਾ ਜਿਹੜਾ ਸਰ ਨੇ ਐਲਾਨ ਕੀਤਾ ਸੀਗਾ ਕਿ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚੋਂ ਬਾਨਵੇਂ ਕਿਤਾਬਾਂ ਅਸੀਂ ਛਾਪਣੀਆਂ ਜੀ ਇਹ ਪ੍ਰੋਜੈਕਟ ਦੇ ਵਿੱਚ। ਤੇ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਸਤੰਬਰ ਦੇ ਵਿੱਚ ਤੇਈ ਸਤੰਬਰ ਨੂੰ ਜਿਹੜੀ ਪਹਿਲੀ ਕਿਤਾਬ ਲੋਕ ਅਰਪਣ ਕੀਤੀ ਸੀਗੀ ਇਸ ਪ੍ਰੋਜੈਕਟ ਦੀ। ਉਸ ਤੋਂ ਬਾਅਦ ਛੇ ਕੁ ਮਹੀਨੇ ਦੇ ਵਿੱਚ ਅਸੀਂ ਤਕਰੀਬਨ ਵੀਹ ਜ਼ਿਲ੍ਹਿਆਂ ਦੀਆਂ ਕਿਤਾਬਾਂ ਜਿਹੜੀਆਂ ਛਾਪ ਚੁੱਕੇ ਆ ਜੀ। ਉਹਦੇ ਵਿੱਚ ਜਿਹੜੇ ਸਾਰੇ ਜ਼ਿਲ੍ਹਿਆਂ ਦੀਆਂ ਟੀਮਾਂ ਨੇ, ਪੰਜ ਪੰਜ ਮੈਂਬਰੀ ਟੀਮਾਂ ਸਾਡੇ ਕੋਲ ਸੰਗਰੂਰ ਤੋਂ ਵੀ ਵੀਰ ਜੀ ਹੋਰੀ, ਅਰਵਿੰਦਰ ਚਹਿਲ ਵੀ ਬੈਠੇ ਨੇ ਜੀ, ਬਲਜੀਤ ਸ਼ਰਮਾ ਮੈਡਮ ਜੀ, ਬਹੁਤ ਵਧੀਆ ਸਾਡੇ ਨਾਲ ਟੀਮਾਂ ਜਿਹੜੀਆਂ ਪੰਜ ਪੰਜ ਮੈਂਬਰੀ ਬਣੀਆਂ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਕੰਮ ਕੀਤਾ ਇਸ ਪ੍ਰੋਜੈਕਟ ਵਾਸਤੇ। ਤੇ ਲਗਭਗ ਵੀਹ ਜ਼ਿਲ੍ਹਿਆਂ ਦੀਆਂ, ਸੱਤ ਜ਼ਿਲ੍ਹਿਆਂ ਦੀਆਂ ਅਸੀਂ ਪਿਛਲੇ ਸਮੇਂ 'ਚ ਦਸੰਬਰ ਤੱਕ ਜਿਹੜੀਆਂ ਕਿਤਾਬਾਂ ਲੋਕ ਅਰਪਣ ਕਰ ਚੁੱਕੇ ਹਾਂ। ਤੇ ਇਹ ਜਿਹੜਾ ਸਾਰਾ ਖਰਚਾ ਹੈ ਕਿਤਾਬਾਂ ਦਾ, ਜੋ ਵੀ ਕੁਝ ਕਰਨਾ ਹੈ ਸਾਰਾ ਸੁਖੀ ਬਾਠ ਸਾਹਿਬ ਕਰ ਰਹੇ ਨੇ ਜੀ, ਸਾਰਾ ਖਰਚਾ ਇਸ ਪ੍ਰੋਜੈਕਟ ਦਾ। ਤੇ ਕਿਤਾਬਾਂ ਛਾਪਣੀਆਂ ਤੇ ਬੱਚਿਆਂ ਨੂੰ ਮੈਡਲ ਦੇਣੇ ਆ, ਕੁਝ ਵੀ ਬਣਾਉਣਾ, ਉਹ ਸਾਰਾ ਖਰਚਾ ਜਿਹੜਾ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਕਿਸੇ ਤੋਂ ਵੀ ਜਿਹੜਾ ਕੋਈ ਚੰਦਾ ਇਕੱਠਾ ਨਹੀਂ ਕੀਤਾ ਜਾਂਦਾ, ਸਾਰਾ ਆਪਣੇ ਪਰਸਨਲ ਖਰਚੇ ਦੇ ਵਿੱਚੋਂ ਜਿਹੜੇ ਪੈਸੇ ਕੱਢ ਕੇ ਪ੍ਰੋਜੈਕਟ ਦੇ ਉੱਤੇ ਖਰਚ ਰਹੇ ਨੇ। ਤਕਰੀਬਨ ਸਾਡਾ ਜਿਹੜਾ ਇਹ ਸੱਠ ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ ਜੀ ਕਿਤਾਬਾਂ ਦਾ। ਤੇ ਵੀਹ ਜ਼ਿਲ੍ਹਿਆਂ ਦੀਆਂ ਜਿਹੜੀਆਂ ਕਿਤਾਬਾਂ ਛਾਪਤੀਆਂ, ਵੀਹ ਜ਼ਿਲ੍ਹਿਆਂ ਤੋਂ ਬਾਅਦ ਜਿਹੜਾ ਅੱਗੇ ਇਹ ਪ੍ਰੋਜੈਕਟ ਇੱਥੇ ਹੀ ਨਹੀਂ ਰੁਕਿਆ ਹੈਗਾ, ਤਿੰਨ ਜ਼ਿਲ੍ਹਿਆਂ ਦੀਆਂ ਹੋਰ ਜਿਹੜੀਆਂ ਕਿਤਾਬਾਂ ਨੇ ਸਾਡੀਆਂ ਉਹ ਛਪਾਈ ਦੇ ਅਧੀਨ ਨੇ। ਲਗਭਗ ਅਗਲੇ ਮਹੀਨੇ ਤੱਕ ਸਾਡੀਆਂ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਕੰਪਲੀਟ ਹੋ ਜਾਣਗੇ ਕਿਤਾਬਾਂ। ਤੇਈ ਜ਼ਿਲ੍ਹਿਆਂ ਦੀਆਂ ਜਿਹੜੀਆਂ ਕਿਤਾਬਾਂ ਨੇ, ਇਹਨਾਂ ਦੇ ਵਿੱਚ ਲਗਭਗ ਦੋ ਹਜ਼ਾਰ ਵਿਦਿਆਰਥੀ ਦਸ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੀ ਉਮਰ ਦੇ ਜਿਹੜੇ ਬੱਚੇ ਨੇ, ਦੋ ਹਜ਼ਾਰ ਵਿਦਿਆਰਥੀ ਜਿਹੜੇ ਕਿਤਾਬਾਂ ਦੇ ਵਿੱਚ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਛਪ ਚੁੱਕੀਆਂ ਨੇ। ਤੇ ਉਸ ਤੋਂ ਪਹਿਲਾਂ ਜਿਹੜੀਆਂ ਇਹ ਰਚਨਾਵਾਂ ਨੇ, ਸਾਡੇ ਮੈਡਮ ਪ੍ਰੀਤ ਹੀਰ ਜੀ ਬੈਠੇ ਨੇ, ਪੰਜਾਬ ਭਵਨ ਤੋਂ ਇੱਕ ਪੇਜ ਦੇ ਉੱਤੇ ਵੀ ਛਾਪ ਰਹੇ ਆ। ਤੇ ਇਸ ਤੋਂ ਅੱਗੇ ਜੇ ਆਪਾਂ ਪੰਜਾਬ ਤੋਂ ਅੱਗੇ ਦੀ ਗੱਲ ਕਰੀਏ ਇਸ ਪ੍ਰੋਜੈਕਟ ਦੀ, ਕਿ ਸਾਨੂੰ ਵੀ ਪਹਿਲਾਂ ਪਹਿਲਾਂ ਇੰਨਾ ਨਹੀਂ ਲੱਗਦਾ ਸੀ ਜਿੰਨਾ ਪ੍ਰੋਜੈਕਟ ਸਾਡਾ ਤਰੱਕੀ ਵੱਲ ਜਾ ਰਿਹਾ। ਪ੍ਰਮਾਤਮਾ ਕਰੇ ਵੀ ਅੱਗੇ ਵੀ ਜਿਹੜੀਆਂ ਤਰੱਕੀਆਂ ਸਾਨੂੰ ਬਖਸ਼ਦਾ ਰਹੇ। ਤੇ ਤੇਈ ਜ਼ਿਲ੍ਹਿਆਂ ਤੋਂ ਬਾਅਦ ਰਾਜਸਥਾਨ ਦੀਆਂ ਸਾਡੇ ਕੋਲ ਜੀ ਪਰਸੋਂ ਸਤਾਸੀ ਰਚਨਾਵਾਂ ਆ ਗਈਆਂ। ਰਾਜਸਥਾਨ ਤੋਂ ਜਿਹੜੇ ਬੱਚੇ ਪੰਜਾਬੀ ਨੇ ਉੱਥੇ ਪੜ੍ਹਦੇ ਨੇ, ਉਹਨਾਂ ਨੇ ਰਚਨਾਵਾਂ ਭੇਜੀਆਂ ਲਿਖ ਕੇ, ਉੱਥੇ ਵੀ ਟੀਮ ਬਣ ਗਈ। ਤੇ ਉਸ ਤੋਂ ਬਾਅਦ ਮਹਾਰਾਸ਼ਟਰ ਦੀ ਟੀਮ ਬਣ ਗਈ, ਹਰਿਆਣਾ ਤੇ ਹਿਮਾਚਲ। ਇਹ ਜਿਹੜਾ ਪ੍ਰੋਜੈਕਟ ਹੈ, ਉਸ ਤੋਂ ਬਾਅਦ ਜਿਹੜਾ ਪੰਜਾਬ ਵਿੱਚ ਹੀ ਨਹੀਂ, ਭਾਰਤ ਵਿੱਚ ਨਹੀਂ, ਭਾਰਤ ਤੋਂ ਬਾਹਰ ਲਾਹੌਰ ਦੇ ਵਿੱਚ ਪਿੱਛੇ ਜੇ ਪੰਦਰਾਂ ਕੁ ਦਿਨ ਪਹਿਲਾਂ ਜਿਹੜੀ ਇੱਕ ਕਿਤਾਬ ਸ਼ਾਹਮੁਖੀ ਦੇ ਵਿੱਚ ਲੋਕ ਅਰਪਣ ਹੋਈ ਹੈ, ਯੂਸਫ ਪੰਜਾਬੀ ਜੀ ਉਹਦੇ ਜਿਹੜੇ ਸੰਪਾਦਕ ਸੀਗੇ, ਉੱਥੋਂ ਦੀ ਟੀਮ ਕੰਮ ਕਰ ਰਹੀ ਹੈ। ਤੇ ਲਾਹੌਰ ਤੋਂ ਇੱਕ ਕਿਤਾਬ ਛਪਣ ਤੋਂ ਬਾਅਦ ਉੱਥੋਂ ਦੇ ਜਿਹੜੇ ਸੱਤ ਜ਼ਿਲ੍ਹਿਆਂ ਵਿੱਚ ਹੋਰ ਜਿਹੜਾ ਕਿਤਾਬ ਦਾ ਕੰਮ ਸ਼ੁਰੂ ਹੋ ਗਿਆ ਜੀ। ਉਸ ਤੋਂ ਬਾਅਦ ਇਹ ਕਿਤਾਬ ਅੱਗੇ ਲਾਹੌਰ ਤੋਂ ਅੱਗੇ ਯੂਰਪ ਕੰਟਰੀ ਦੇ ਵਿੱਚ ਵੀ ਜਿਹੜੀਆਂ ਟੀਮਾਂ ਬਣ ਗਈਆਂ, ਆਸਟ੍ਰੇਲੀਆ ਦੇ ਵਿੱਚ ਟੀਮ ਬਣ ਗਈ, ਇੰਗਲੈਂਡ ਦੇ ਵਿੱਚ ਤੇ ਕੈਨੇਡਾ ਵਿੱਚ ਵੀ ਕੰਮ ਚੱਲ ਰਿਹਾ ਹੈ। ਲਗਭਗ ਸਾਡੀਆਂ ਛੱਤੀ ਦੇ ਕਰੀਬ ਹੁਣ ਟੀਮਾਂ ਨੇ ਜਿਹੜੀਆਂ ਇਸ ਕਿਤਾਬ ਤੇ ਕੰਮ ਹੋ ਰਿਹਾ ਹੈ। ਨੌਂ ਮਹੀਨੇ ਦੇ ਸਮੇਂ ਦੇ ਵਿੱਚ ਅਸੀਂ ਤਕਰੀਬਨ ਤਿੰਨ ਹਜ਼ਾਰ ਬੱਚੇ ਦੀਆਂ ਜਿਹੜੀਆਂ ਬਾਹਰ ਵੀ, ਇੱਥੇ ਵੀ, ਹੋਰ ਸਟੇਟਾਂ ਵਿੱਚ ਵੀ ਜਿਹੜੀਆਂ ਰਚਨਾਵਾਂ ਸੀ, ਇਹ ਕਿਤਾਬਾਂ ਦਾ ਜਿਹੜਾ ਸ਼ਿੰਗਾਰ ਬਣ ਚੁੱਕੀਆਂ ਨੇ। ਤੇ ਇਹ ਬੱਚਿਆਂ ਨੂੰ ਬੇਨਤੀ ਹੈ ਤੇ ਸਲਾਮ ਹੈ ਇਹਨਾਂ ਦੇ ਜਿਹੜੇ ਗਾਈਡ ਅਧਿਆਪਕ ਇੱਥੇ ਆਏ ਹੋਏ ਨੇ ਸਾਡੇ ਕੋਲ, ਕਿਉਂਕਿ ਬਹੁਤ ਵੱਡੇ ਲੇਖਕ ਨੇ ਸਰ। ਉਹਨਾਂ ਨੇ ਇੱਕ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਭਵਨ ਸਰੀ ਕੈਨੇਡਾ ਬਣਾਇਆ ਸੀਗਾ, ਉੱਥੇ ਹਰ ਸਾਲ ਕਾਨਫਰੰਸ ਕਰਵਾਉਂਦੇ ਨੇ ਤੇ ਵੱਡੇ ਲੇਖਕ ਵੀ ਉੱਥੇ ਜਾਂਦੇ ਨੇ। ਪਰ ਜੇ ਮੈਂ ਅੱਜ ਗੱਲ ਕਰਾਂ ਤਾਂ ਮੈਂ ਸਾਡੇ ਤੁਹਾਡੇ ਜਿੰਨੇ ਵੀ ਇੱਥੇ ਸਾਡੇ ਮਾਂ-ਬਾਪ ਬੱਚਿਆਂ ਦੇ ਨਾਲ ਆਏ ਹੋ ਜਾਂ ਜਿਹੜੇ ਵੀ ਗਾਈਡ ਅਧਿਆਪਕ ਆਏ ਹੋ, ਤੁਹਾਨੂੰ ਜਿਹੜਾ ਸਾਡਾ ਦਿਲ ਤੋਂ ਸਲਾਮ ਹੈ ਕਿ ਤੁਸੀਂ ਬੱਚਿਆਂ ਨੂੰ ਇਹਨਾਂ ਨੂੰ ਸਾਹਿਤ ਦੇ ਨਾਲ ਜੋੜ ਰਹੇ ਹੋ। ਇਸ ਪਨੀਰੀ ਨੂੰ ਜਿਹੜੀ ਅੱਗੇ ਇਹਨਾਂ ਦੇ ਵਿੱਚੋਂ ਹੀ ਜਿਹੜੇ ਅੱਗੇ ਸੁਰਜੀਤ ਪਾਤਰ ਜੀ ਵਰਗੇ ਜਿਹੜੇ ਵੱਡੇ ਵੱਡੇ ਕਵੀ ਨੇ, ਲੇਖਕ ਨੇ, ਉਹ ਪੈਦਾ ਹੋਣਗੇ। ਤੇ ਮੈਨੂੰ ਨਹੀਂ ਲੱਗਦਾ ਕਿ ਬਾਠ ਸਾਹਿਬ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਬੱਚਿਆਂ ਵਾਸਤੇ, ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਐਡਾ ਵੱਡਾ ਉਪਰਾਲਾ ਜਿਹੜਾ ਕੀਤਾ ਹੋਊਗਾ ਜਾਂ ਕੋਈ ਅੱਗੇ ਐਡਾ ਵੱਡਾ ਉਪਰਾਲਾ ਹੋਣਾ ਹੈ। ਇਹ ਕਿਤਾਬਾਂ ਜਿਹੜੀਆਂ ਸੌ ਤੱਕ ਜਿਹੜੀਆਂ ਸੀਮਿਤ ਨਹੀਂ ਰਹਿਣੀਆਂ। ਬਾਠ ਸਾਹਿਬ ਨੇ ਦੇਖ ਕੇ ਇਸ ਪ੍ਰੋਜੈਕਟ ਨੂੰ ਹੁਣ ਸਾਨੂੰ ਜਿਹੜੀ ਖੁੱਲੀ ਛੁੱਟੀ ਦੇਤੀ ਵੀ ਇੱਕ ਜ਼ਿਲ੍ਹੇ ਨੂੰ ਚਾਰ ਕਿਤਾਬਾਂ ਨਹੀਂ ਹੈਗੀਆਂ, ਚਾਹੇ ਇੱਕ ਜ਼ਿਲ੍ਹਾ ਦਸ ਕਿਤਾਬਾਂ ਛਾਪ ਲਵੇ, ਜਦੋਂ ਤੱਕ ਬੱਚੇ ਕਿਤਾਬਾਂ ਰਚਨਾਵਾਂ ਲਿਖ ਕੇ ਭੇਜਦੇ ਰਹਿਣਗੇ, ਇਹਦਾ ਕੋਈ ਪ੍ਰੋਜੈਕਟ the and ਨਹੀਂ ਹੈਗਾ। ਤੇ ਇਸ ਤੋਂ ਬਾਅਦ ਕਿਤਾਬਾਂ ਤੋਂ ਬਾਅਦ ਜਿਹੜੀ ਅਗਲੀ ਲੜੀ ਹੈ, ਉਹ ਸਾਡੇ ਕੁਲਦੀਪ ਜੀ ਇੱਥੇ ਆਏ ਹੋਏ ਨੇ, ਚੜ੍ਹਦੀ ਕਲਾ ਟਾਈਮ ਟੀਵੀ ਤੇ ਸਾਂਝਾ ਟੀਵੀ ਜਿਹੜਾ ਕੈਨੇਡਾ ਤੋਂ, ਉਹਦੇ ਵਿੱਚ ਜਿਹੜੀਆਂ ਸਾਡੇ ਬੱਚਿਆਂ ਦੀਆਂ ਰਚਨਾਵਾਂ ਨੇ, ਜਿਹੜੇ ਬੱਚਿਆਂ ਨੇ ਕਿਤਾਬਾਂ ਵੀ ਛਪਵਾਈਆਂ ਨੇ, ਉਹਨਾਂ ਦੀਆਂ ਜ਼ਿਲ੍ਹਾ ਵਾਈਜ਼ ਜਿਹੜੀਆਂ ਰਿਕਾਰਡਿੰਗਾਂ ਸ਼ੁਰੂ ਹੋ ਗਈਆਂ ਜੀ। ਸੱਤ ਅੱਠ ਜ਼ਿਲ੍ਹਿਆਂ ਵਿੱਚ ਰਿਕਾਰਡਿੰਗ ਹੋ ਗਈ, ਬਾਕੀਆਂ ਵਿੱਚ ਹੋ ਰਹੀ ਹੈ। ਤੇ ਜਲਦੀ ਹੀ ਇੱਕ ਨਵੀਆਂ ਕਲਮਾਂ ਨਵੀਂ ਉਡਾਨ ਦੇ ਨਾਂ ਤੇ ਟੀਵੀ ਦੇ ਉੱਪਰ ਜਿਹੜਾ ਪ੍ਰੋਗਰਾਮ ਸ਼ੁਰੂ ਹੋ ਰਿਹਾ ਬੱਚਿਆਂ ਦਾ, ਜਿਹੜਾ ਇੱਕ ਘੰਟੇ ਦਾ ਹਰ ਹਫ਼ਤੇ ਪ੍ਰੋਗਰਾਮ ਆਇਆ ਕਰੂਗਾ, ਉਹ ਆਪਣੇ ਚੜ੍ਹਦੀ ਕਲਾ ਟਾਈਮ ਟੀਵੀ ਤੇ ਸਾਂਝਾ ਟੀਵੀ ਕੈਨੇਡਾ ਦੋਨਾਂ ਤੇ ਚੱਲਣਾ ਹੈ ਜੀ। ਤੇ ਉਸ ਤੋਂ ਬਾਅਦ ਟੀਵੀ ਤੋਂ ਬਾਅਦ ਜਿਹੜਾ ਅਗਲਾ ਪੜਾਅ ਦੱਸਣ ਲੱਗਿਆ, ਉਹ ਇੱਕ ਜਿਹੜੀ ਦੋ ਰੋਜ਼ਾ ਨਵੰਬਰ ਦੇ ਵਿੱਚ ਬਾਲ ਸਾਹਿਤਕਾਰਾਂ ਦੀ ਜਿਹੜੀ ਇੱਕ ਵੱਡੀ ਪਹਿਲੀ ਕਾਨਫਰੰਸ ਹੋਣੀ ਹੈ, ਵਿਸ਼ਵ ਪੱਧਰ ਦੀ, ਉਹਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਵੀ ਜਿਹੜੇ ਬੱਚਿਆਂ ਨੇ ਭਾਗ ਲੈਣਾ ਹੈ ਉਹ ਇੱਥੇ ਆਉਣਗੇ। ਉਹ ਮਸਤੂਆਣਾ ਸਾਹਿਬ ਨਵੰਬਰ ਦੇ ਵਿੱਚ ਸੋਲਾਂ ਸਤਾਰਾਂ ਨਵੰਬਰ, ਉਹਦਾ ਅੱਜ ਜਿਹੜਾ ਪ੍ਰੋਸਪੈਕਟ ਵੀ ਰਿਲੀਜ਼ ਕੀਤਾ ਜਾਣਾ ਜੀ ਇੱਥੋਂ, ਤੇ ਉਹ ਕਾਨਫਰੰਸ ਹੋਣੀ ਹੈ। ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਬਾਬਾ ਨਜਮੀ ਜੀ ਪਾਕਿਸਤਾਨ ਤੋਂ, ਜਿਹੜਾ ਬਾਠ ਸਾਹਿਬ ਨੇ ਉਹਨਾਂ ਨਾਲ ਸੰਪਰਕ ਕੀਤਾ ਹੈ, ਉਹਨਾਂ ਨੂੰ ਵੀ ਲਿਆ ਰਹੇ ਨੇ। ਬਹੁਤ ਵੱਡੇ ਵੱਡੇ ਉਹਦੇ ਵਿੱਚ ਜਿਹੜੇ ਬਾਠ ਸਾਹਿਬ ਦੇ ਫਾਦਰ ਨੇ ਸਵਰਗੀ ਸਰਦਾਰ ਅਰਜਨ ਸਿੰਘ ਜੀ ਬਾਠ, ਉਹਨਾਂ ਦੇ ਨਾਂ ਤੇ ਜਿਹੜੇ ਨੌ ਬਾਲ ਸ਼੍ਰੋਮਣੀ ਜਿਹੜੇ ਅਵਾਰਡ ਜਿਵੇਂ ਵੱਡੇ ਲੇਖਕਾਂ ਨੂੰ ਦਿੱਤੇ ਜਾਂਦੇ ਨੇ, ਉਹੀ ਅਵਾਰਡ ਛੋਟੇ ਬੱਚਿਆਂ ਨੂੰ ਦਿੱਤੇ ਜਾਣਗੇ। ਉਹਦੇ ਵਿੱਚ ਤਕਰੀਬਨ ਛੇ ਤੋਂ ਸੱਤ ਲੱਖ ਰੁਪਏ ਦੀ ਜਿਹੜੀ ਰਾਸ਼ੀ ਹੈ, ਜਿਹੜੀ ਬੱਚਿਆਂ ਵਾਸਤੇ ਸਨਮਾਨ ਕਰਨਾ ਬੱਚਿਆਂ ਨੂੰ ਸਾਰਿਆਂ ਨੂੰ ਜਾਂ ਅਵਾਰਡ ਦਿੱਤੇ ਜਾਣੇ ਨੇ। ਛੇ ਤੋਂ ਸੱਤ ਲੱਖ ਰੁਪਏ ਸਿਰਫ ਇਕੱਲੇ ਅਵਾਰਡਾਂ ਵਾਸਤੇ ਜਿਹੜੇ ਨਗਦ ਇਨਾਮ ਨੇ ਉਹਦੇ ਵਾਸਤੇ ਰੱਖਿਆ ਹੋਇਆ ਜਾਂ ਸਨਮਾਨ ਵਾਸਤੇ ਰੱਖਿਆ ਹੋਇਆ ਹੈ। ਉਹਦੇ ਵਾਸਤੇ ਵੀ ਜਿਹੜੇ ਬੱਚਿਆਂ ਨੂੰ ਅਪੀਲ ਹੈ, ਉਹਨਾਂ ਦੇ ਗਾਈਡ ਅਧਿਆਪਕਾਂ ਨੂੰ ਅਪੀਲ ਹੈ। ਤੇ ਨਾਲ ਨਾਲ ਮੁਬਾਰਕਬਾਦ ਦੇਣਾ ਚਾਹਾਂਗਾ ਮੈਡਮ ਨਵਨੀਤ ਚਾਨੀ ਜੀ ਤੇ ਉਹਨਾਂ ਨਾਲ ਸਮੁੱਚੀ ਇਹਨਾਂ ਦੀ ਮਾਨਸਾ ਜ਼ਿਲ੍ਹੇ ਦੀ ਟੀਮ, ਜਿਹਦੀ ਅੱਜ ਜਿਹੜੀ ਤੇਰ੍ਹਵੀਂ ਜਿਹੜਾ ਕਿਤਾਬ ਹੈ ਸਾਡੇ ਇਸ ਪ੍ਰੋਜੈਕਟ ਦੀ ਲੋਕ ਅਰਪਣ ਹੋਣ ਜਾ ਰਹੀ ਹੈ। ਸਾਰੀ ਟੀਮ ਵਧਾਈ ਦੀ ਪਾਤਰ ਹੈ, ਬਹੁਤ ਮਿਹਨਤ ਕੀਤੀ ਹੈ ਸੇਖੋਂ ਸਾਹਿਬ ਨੇ, ਮੈਡਮ ਮਾਨਸੇ ਤੋਂ ਨੇ ਤੇ ਸਾਰੀ ਜਿੰਨੀ ਵੀ ਇਹਨਾਂ ਦੀ ਟੀਮ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ, ਬਾਠ ਸਾਹਿਬ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਮੁਬਾਰਕਬਾਦ ਦਿੰਦੇ ਹਾਂ ਤੇ ਬੱਚਿਆਂ ਨੂੰ ਵੀ ਅੱਗੇ ਅਪੀਲ ਕਰਦੇ ਹਾਂ ਤੇ ਉਹਨਾਂ ਦੇ ਅਧਿਆਪਕਾਂ ਨੂੰ ਵੀ ਕਿ ਵੱਧ ਤੋਂ ਵੱਧ ਜਿਹੜੀਆਂ ਬੱਚਿਆਂ ਨੂੰ ਅੱਗੇ ਵੀ ਰਚਨਾਵਾਂ ਲਿਖਾਓ ਤੇ ਜਿਹੜਾ ਕੋਈ ਵੀ ਤੁਹਾਡੇ ਕੋਲੋਂ ਕਿਸੇ ਤੋਂ ਕੋਈ ਵੀ ਕਿਤਾਬ ਦਾ ਖਰਚਾ ਨਹੀਂ ਲਿਆ ਜਾਊਗਾ, ਸਾਰਾ ਖਰਚਾ ਪੰਜਾਬ ਭਵਨ ਸਰੀ ਕੈਨੇਡਾ ਬਾਠ ਸਾਹਿਬ ਵੱਲੋਂ ਕੀਤਾ ਜਾਊਗਾ। ਸਾਡੀ ਟੀਮ ਨਾਲ ਸੰਪਰਕ ਕਰੋ ਤੇ ਅੱਗੇ ਬੱਚਿਆਂ ਨੂੰ ਜਿਹੜੀ ਕਾਨਫਰੰਸ ਹੋਣੀ ਆ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਜਿਹੜੇ ਬੱਚੇ ਹਿੱਸਾ ਲੈਣ ਤੇ ਉਹ ਲਗਾਤਾਰ ਜਿਹੜੇ ਉਪਰਾਲੇ ਨੇ ਬਾਠ ਸਾਹਿਬ ਵੱਲੋਂ ਬੱਚਿਆਂ ਵਾਸਤੇ ਹੁੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਜੀ।
ਬਾਲ ਸਾਹਿਤਕਾਰ ਜਿਹੜੇ ਨੇ ਉਹ ਪੈਦਾ ਹੋ ਰਹੇ ਨੇ, ਸੋ ਇਸ ਲਈ ਸਿਜਦਾ ਤਹਿ ਦਿਲੋਂ ਸਿਜਦਾ ਜਾਂਦਾ ਹੈ ਸਤਿਕਾਰ ਜਨਾਬ ਸੁਖੀ ਬਾਠ ਜੀ ਨੂੰ, ਜਿਨ੍ਹਾਂ ਨੇ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਵਾਕਈ ਹੀ ਕਲਮਾਂ ਪਕੜਾਈਆਂ ਔਰ ਇੱਕ ਵਿਲੱਖਣ ਕਾਰਜ ਜਿਹੜਾ ਹੈ ਉਹ ਨੇਪਰੇ ਚਾੜਿਆ, ਨੇਪਰੇ ਚੜ੍ਹ ਵੀ ਰਿਹਾ ਹੈ ਔਰ ਸਫਲਤਾਪੂਰਵਕ ਅੱਗੇ ਦੀ ਅੱਗੇ ਵਧ ਰਿਹਾ ਹੈ। ਸੋ ਇੱਕ ਵਾਰ ਫਿਰ ਤੋਂ ਬਹੁਤ ਸਾਰੀਆਂ ਮੁਬਾਰਕਾਂ। ਅੱਗੇ ਮੈਂ ਮੰਚ ਉੱਤੇ ਬੇਨਤੀ ਕਰਾਂਗੀ ਭਾਸ਼ਾ ਅਫਸਰ ਮੈਡਮ ਤਜਿੰਦਰ ਕੌਰ ਜੀ ਕਿ ਕਿਰਪਾ ਕਰਕੇ ਦੋ ਮਿੰਟ ਦੇ ਲਈ ਜਿਹੜੇ ਆਪਣੇ ਵਿਚਾਰ ਨੇ ਸਾਡੇ ਸਾਰਿਆਂ ਦੇ ਨਾਲ ਸਾਂਝੇ ਕਰਨ। ਬਹੁਤ ਸਾਰੀਆਂ ਤਾੜੀਆਂ ਦੇ ਨਾਲ ਸਵਾਗਤ ਮੈਡਮ ਤਜਿੰਦਰ ਕੌਰ ਜੀ।
ਬਹੁਤ ਹੀ ਸਤਿਕਾਰਯੋਗ ਇਸ ਪ੍ਰੋਗਰਾਮ ਦੇ ਕਰਤਾ ਧਰਤਾ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਬੈਠੇ ਹਾਂ, ਸ਼੍ਰੀ ਸੁਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਇਸ ਕਾਲਜ ਦੇ ਪ੍ਰਿੰਸੀਪਲ ਸਰਦਾਰ ਨਰਿੰਦਰ ਸਿੰਘ ਜੀ, ਵਾਈਸ ਪ੍ਰਿੰਸੀਪਲ ਮੈਡਮ ਰੇਖਾ ਕਾਲੜਾ ਜੀ, ਗੁਰਦਾਸ ਸਿੰਘ ਸੇਖੋਂ ਜੀ, ਇਸ ਉਹਨਾਂ ਦੀ ਪੂਰੀ ਟੀਮ, ਉਹਨਾਂ ਨੂੰ ਮੈਂ ਦਿਲੋਂ ਵਧਾਈ ਦਿੰਦੀ ਹਾਂ ਕਿ ਉਹਨਾਂ ਨੇ ਅਜਿਹੇ ਕਾਰਜ ਨੂੰ ਆਰੰਭ ਕੀਤਾ, ਕਿਉਂਕਿ ਬਾਲ ਉਮਰੇ ਬੱਚੇ ਨੂੰ ਕਿਤਾਬ ਫੜਾਉਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਤੇ ਉਹਨਾਂ ਨੂੰ ਲਿਖਣ ਵਾਲੇ ਪਾਸੇ ਲਾ ਲੈਣਾ ਇੱਕ ਬਹੁਤ ਮਹਾਨ ਕਾਰਜ ਹੈ। ਕਿਉਂਕਿ ਲਿਖਣਾ ਸਿਰਫ ਇਹੀ ਨਹੀਂ ਹੁੰਦਾ ਕਿ ਬੱਚੇ ਨੇ ਪੈਨ ਲਿਆ, ਕਲਮ ਲਈ ਤੇ ਦੋ ਅੱਖਰ ਝਰੀਟ ਦਿੱਤੇ। ਉਹਦੇ ਮਨ ਦੇ ਵਲਵਲੇ ਨੇ, ਉਹ ਉਹਦੇ ਜਜ਼ਬਾਤਾਂ ਨੂੰ ਰਾਹ ਮਿਲ ਰਿਹਾ ਹੈ। ਅੱਜ ਜਿਹੜਾ ਸਮਾਂ ਹੈ, ਅਸੀਂ ਦੇਖਦੇ ਹਾਂ ਕਿ ਅਸੀਂ ਸਾਰੇ ਸੋਸ਼ਲ ਮੀਡੀਆ, ਮੋਬਾਈਲ ਫੋਨਾਂ ਦੇ ਗੁਲਾਮ ਹੋਏ ਪਏ ਹਾਂ, ਅਸੀਂ ਸਾਰੇ ਉਪਭੋਗਤਾ ਬਣੇ ਹੋਏ ਹਾਂ। ਤਾਂ ਕਿਸੇ ਤਰੀਕੇ ਜਿਹੜੀਆਂ ਕਿਤਾਬਾਂ ਫੜਾ ਕੇ ਉਹਨਾਂ ਨੂੰ ਸਿਰਜਣਾ ਦੇ ਰਾਹ ਵੱਲ ਪਾਉਣਾ, ਇਹ ਕਦਮ ਜਿਹੜਾ ਹੈ, ਇਹਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੁੱਖੀ ਬਾਠ ਜੀ ਨੂੰ ਵਧਾਈਆਂ ਦਿੰਦੀ ਹਾਂ। ਔਰ ਇੱਥੇ ਆ ਕੇ ਪਤਾ ਲੱਗਿਆ ਕਿ ਕਈ ਨਵੇਂ ਪ੍ਰੋਜੈਕਟ ਵੀ ਜਿਹੜੇ ਹੈ ਉਹ ਸ਼ੁਰੂ ਹੋ ਰਹੇ ਹੈ। ਅਸੀਂ ਭਾਸ਼ਾ ਵਿਭਾਗ ਦੀ ਮਾਨਸਾ ਇਕਾਈ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਜਿੱਥੇ ਵੀ ਲੋੜ ਪਵੇ, ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਹਾਜ਼ਰ ਹਾਂ। ਇੱਕ ਤੁਕਬੰਦੀ ਹੈ ਛੋਟੇ ਜਿਹੀ ਬੱਚਿਓ ਤੁਹਾਡੇ ਲਈ ਤੇ ਸਾਡੇ ਲਈ ਵੀ ਪ੍ਰੇਰਨਾ ਹੈ ਉਹ। ਰੁਕੀ ਹੋਈ ਹਵਾ ਤੂਫਾਨ ਹੋ ਸਕਦੀ ਹੈ, ਰੁਕੀ ਹੋਈ ਹਵਾ ਤੂਫਾਨ ਹੋ ਸਕਦੀ ਹੈ, ਇੱਕ ਛੋਟੀ ਜਿਹੀ ਚਿਣਗ ਅੰਗਾਰ ਹੋ ਸਕਦੀ ਹੈ। ਗੌਰ ਨਾਲ ਦੇਖੋ ਇਹਨਾਂ ਬੱਚਿਆਂ ਨੂੰ ਜ਼ਰਾ, ਇਹਨਾਂ ਦੀ ਛੋਟੀ ਜਿਹੀ ਰੁਚੀ ਭਵਿੱਖ ਦੀ ਸ਼ਾਹਕਾਰ ਹੋ ਸਕਦੀ ਹੈ। ਤਾਂ ਸੱਚਮੁੱਚ ਹੀ ਜਿਹੜਾ ਇਹ ਕਾਫਲਾ ਤੁਰਿਆ ਹੈ, ਪਤਾ ਨਹੀਂ ਕਿਹੜੀ ਇਹਨਾਂ ਦੀ ਲਾਈ ਹੋਈ ਚਿਣਗ ਕਿੱਥੋਂ ਤੱਕ ਪਹੁੰਚ ਜਾਣੀ ਹੈ। ਜਿਵੇਂ ਮੰਚ ਸੰਚਾਲਕ ਮੈਡਮ ਨੇ ਇੱਥੇ ਦੱਸਿਆ ਕਿ ਤੁਹਾਡੇ ਚੋਂ ਪਤਾ ਨਹੀਂ ਕਿਹਨਾਂ ਨੇ ਭਾਈ ਵੀਰ ਸਿੰਘ ਬਣ ਜਾਣਾ ਹੈ, ਕਿਹਨਾਂ ਨੇ ਸੁਰਜੀਤ ਪਾਤਰ ਜੀ ਬਣ ਜਾਣਾ ਹੈ ਜਾਂ ਉਸ ਤੋਂ ਵੀ ਅੱਗੇ ਲੰਘ ਜਾਣਾ ਹੈ। ਤਾਂ ਇਹ ਚਿਣਗਾਂ ਲਾਉਣ ਵਾਲੇ ਮਹਾਨ ਨੇ। ਮੈਂ ਤਹਿ ਦਿਲੋਂ ਇਹਨਾਂ ਨੂੰ ਸਿਜਦਾ ਕਰਦੀ ਹਾਂ, ਇਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਦੋ ਲਾਈਨਾਂ ਰਾਣਾ ਰਣਵੀਰ ਜੀ ਦੀ ਕਿਤਾਬ ਜਿਹੜੀ ਕਲਾਕਾਰੀਆਂ ਦੇ ਵਿੱਚੋਂ ਕਹਿੰਦੀ ਹੋਈ ਵਿਦਾ ਲੈਂਦੀ ਹਾਂ। ਰੀਝਾਂ ਦੀਆਂ ਝਾਂਜਰਾਂ, ਇਸ਼ਕਾ ਇਸ਼ਕੇ ਦਾ ਹੈ ਨਾਚ, ਬੱਚਿਆਂ ਕੋਲੋਂ ਸਿੱਖਦਾ ਨੱਚਣ ਦੀ ਮੈਂ ਜਾਚ। ਬਹੁਤ ਬਹੁਤ ਧੰਨਵਾਦ।
ਮੰਚ ਉੱਤੇ ਸੱਦਾ ਦੇਣਾ ਚਾਹਾਂਗੀ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਮਿਸਟਰ ਅਸ਼ੋਕ ਕੁਮਾਰ ਜੀ, ਦੋ ਮਿੰਟ ਦੇ ਲਈ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਸਾਂਝੇ ਕਰਨ। ਬਹੁਤ ਸਾਰੀਆਂ ਤਾੜੀਆਂ ਦੇ ਨਾਲ ਸਵਾਗਤ।
ਧੰਨਵਾਦ ਮੈਮ। ਇਸ ਪ੍ਰੋਗਰਾਮ ਦੇ ਸੰਚਾਲਕ ਸਰਪ੍ਰਸਤ ਸ਼੍ਰੀ ਸੁੱਖੀ ਬਾਠ ਜੀ, ਪੰਜਾਬ ਭਵਨ ਸਰੀ ਕੈਨੇਡਾ ਤੋਂ ਸਮੁੱਚੀ ਟੀਮ ਉਹਨਾਂ ਦੇ ਨਾਲ ਆਈ ਹੋਈ, ਬਾਲ ਕਲਾਕਾਰ ਉਹਨਾਂ ਦੇ ਨਾਲ ਆਏ ਹੋਏ, ਉਹਨਾਂ ਦੇ ਗਾਈਡ ਅਧਿਆਪਕ ਅਤੇ ਬੱਚੇ ਅਤੇ ਉਹਨਾਂ ਦੇ ਮਾਪੇ।
ਇੱਕ ਬੜਾ ਵਧੀਆ ਉਪਰਾਲਾ ਅਹ, ਜਿਹੜਾ ਕੀਤਾ ਜਾ ਰਿਹਾ ਹੈ ਬੱਚਿਆਂ ਦੇ ਹੱਥ ਦੇ ਵਿੱਚ ਕਲਮਾਂ ਫੜਾਉਣ ਦਾ। ਅਹ, ਜਿਵੇਂ ਮੈਡਮ ਨੇ ਹੁਣੇ ਦੱਸਿਆ ਕਿ ਜਿਹੜਾ ਜ਼ਮਾਨਾ ਆ ਰਿਹਾ ਹੈ ਸੋਸ਼ਲ ਮੀਡੀਆ ਦਾ, ਅਸੀਂ ਸਾਰੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਹਾਂ। ਸੋਸ਼ਲ ਮੀਡੀਆ ਦੇ ਨਾਲ ਜਿਹੜੀਆਂ ਸਾਡੀਆਂ ਕਦਰਾਂ ਕੀਮਤਾਂ ਨੇ, ਉਹ ਘਟ ਰਹੀਆਂ। ਜਿੰਨਾ ਕੁ ਅਸੀਂ ਸੋਸ਼ਲ ਮੀਡੀਆ ਤੋਂ ਦੇਖਦੇ ਹਾਂ, ਸੁਣਦੇ ਹਾਂ ਜਾਂ ਸਾਡੇ ਬੱਚੇ ਸੁਣਦੇ ਆ, ਉਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦਾ ਹੈ। ਤਾਂ ਜਦੋਂ ਕਲਮਾਂ ਫੜ ਕੇ ਉਹ ਲੇਖਕ ਬਣਨਗੇ, ਤਾਂ ਮੇਰਾ ਖਿਆਲ ਹੈ ਵੀ ਯਥਾਰਥ ਦੇ ਜ਼ਿਆਦਾ ਨਜ਼ਦੀਕ ਜਾਣਗੇ। ਉਹ ਉਸ ਚੀਜ਼ ਨੂੰ, ਸੱਚ ਨੂੰ ਆਪਣੀ ਕਲਮ ਦੇ ਨਾਲ ਉਕਰਨਗੇ, ਜਿਹੜਾ ਸੁਨੇਹਾ ਹੈਗਾ ਉਹ ਸਾਡੇ ਸਮਾਜ ਤੱਕ ਜਾਊਗਾ, ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਹੋਊਗਾ। ਅਹ ਸਮਾਂ ਜਿਵੇਂ ਬੱਚੇ ਨਸ਼ਿਆਂ ਦੇ ਗੁਲਾਮ ਹੋ ਰਹੇ ਆ, ਸੋਸ਼ਲ ਮੀਡੀਆ ਦੇ ਗੁਲਾਮ ਹੋ ਰਹੇ ਆ, ਗੈਂਗਸਟਰ ਬਣ ਰਹੇ ਨੇ, ਤਾਂ ਜਦੋਂ ਬੱਚਿਆਂ ਨੂੰ ਇਹ ਚੰਗੀਆਂ ਗੱਲਾਂ ਮਿਲਣਗੀਆਂ ਤਾਂ ਆਪਣਾ ਧਿਆਨ ਇਸ ਪਾਸੇ ਲਾਉਣਗੇ, ਤਾਂ ਮੇਰਾ ਖਿਆਲ ਹੈ ਵੀ ਇੱਕ ਨਰੋਆ ਸਮਾਜ ਸਿਰਜਣਗੇ, ਜਿਹਦੇ ਲਈ ਇਹ ਸਾਰੀ ਦੀ ਸਾਰੀ ਸਮੁੱਚੀ ਟੀਮ ਜਿਹੜੀ ਹੈ ਉਹ ਵਧਾਈ ਦੀ ਪਾਤਰ ਹੈ। ਸੋਸ਼ਲ ਮੀਡੀਆ ਤੋਂ ਹੁਣ ਜਿਹੜੀ ਇਹ ਮੇਰਾ ਖਿਆਲ ਜਨਰੇਸ਼ਨ ਇੱਥੇ ਬੈਠੀ ਹੈ, ਇਸ ਤੋਂ ਬਾਅਦ ਆਉਣ ਵਾਲੀ ਜਨਰੇਸ਼ਨ ਹੈ, ਉਹਦੇ ਵਿੱਚ ਸ਼ਾਇਦ ਬਹੁਤ ਸਾਰੀਆਂ ਚੇਂਜਸ ਹੋਣਗੀਆਂ। ਅਹ ਮੇਰਾ ਦੋਹਤਾ ਹੈ ਛੋਟਾ ਜਿਹਾ ਤਿੰਨ ਸਾਲ ਦਾ। ਜਿਵੇਂ ਸਾਰੇ ਹੀ ਜਿਹੜੇ ਅਹ ਦੋਨੇ EMPLOYEES ਮੀਆਂ ਬੀਬੀ ਕੰਮ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਬੱਚਿਆਂ ਨੂੰ ਕੰਮ ਲਾਉਣ ਦਾ ਇੱਕ ਵਧੀਆ ਢੰਗ ਹੈ ਕਿ ਬੱਚਿਆਂ ਨੂੰ ਮੋਬਾਈਲ ਦੇ ਦਿੰਦੇ ਆ। ਛੋਟੇ ਛੋਟੇ ਬੱਚੇ ਆ, ਸਾਲ, ਦੋ ਸਾਲ, ਤਿੰਨ ਸਾਲ ਦੇ, ਉਹ ਮੋਬਾਈਲ ਨੂੰ ਆਪਣੇ ਆਪ ਹੀ ਆਪਰੇਟ ਕਰਦੇ ਆ, ਉੱਥੇ YouTube ਖੋਲ੍ਹਦੇ ਆ ਤੇ YouTube ਤੋਂ ਬਹੁਤ ਕੁਝ ਇਸ ਪ੍ਰਕਾਰ ਦਾ ਸਿੱਖਦੇ ਆ, ਜਿਹੜਾ ਸਿਹਤਮੰਦ ਨਹੀਂ ਹੁੰਦਾ, ਨਰੋਆ ਨਹੀਂ ਹੁੰਦਾ, ਉਹਨਾਂ ਦੀ ਸੋਚ ਨੂੰ ਪਤਾ ਨਹੀਂ ਕਿੱਥੇ ਲੈ ਜਾਂਦਾ। ਤਾਂ ਉਹ ਮੇਰੇ ਦੋਹਤੇ ਦੇ ਵਿੱਚ ਵੀ ਇਸ ਪ੍ਰਕਾਰ ਦੀਆਂ ਕੁਝ ਆਦਤਾਂ ਹੈਗੀਆਂ ਕਿ ਉਹ ਚੀਜ਼ਾਂ ਨੂੰ ਸਿੱਟਦਾ ਹੈ, ਖਿੰਡਾਉਂਦਾ ਹੈ ਇਸ ਤਰ੍ਹਾਂ ਦਾ। ਤੇ ਜੇ ਉਹਨੂੰ ਪੁੱਛੀਏ ਵੀ ਬੇਟਾ ਤੂੰ ਕਿੱਥੋਂ ਸਿੱਖਿਆ ਹੈਗਾ, ਤਾਂ ਉਹ ਕਹਿੰਦਾ ਬੜੇ ਮਾਸੂਮ ਨਾਲ ਕਹਿੰਦਾ, ਮਾਸੂਮੀਅਤ ਨਾਲ ਵੀ YouTube ਤੋਂ। ਤਾਂ ਇਹ ਜਿਹੜੀਆਂ ਚੀਜ਼ਾਂ ਅਸੀਂ YouTube ਤੋਂ ਸਿੱਖਦੇ ਹਾਂ, ਤਾਂ ਉਹਨਾਂ ਦੀ ਬਜਾਏ ਜਦੋਂ ਇਸ ਪ੍ਰਕਾਰ ਦਾ ਸਿਹਤਮੰਦ ਜਿਹੜਾ ਸਿਹਤ ਹੈਗਾ, ਸਾਹਿਤ ਹੈਗਾ, ਉਹ ਪਰੋਸਿਆ ਜਾਊਗਾ, ਤਾਂ ਸਾਡੇ ਸਮਾਜ ਦੀ ਇੱਕ ਬਹੁਤ ਵੱਡੀ ਸੇਵਾ ਹੋਊਗੀ। ਤਾਂ ਮੈਂ ਇਹਦੇ ਲਈ ਅਹ, ਸੁੱਖੀ ਬਾਠ ਜੀ ਅਤੇ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸਾਡੇ ਬੱਚਿਆਂ ਦੇ ਹੱਥਾਂ ਦੇ ਵਿੱਚ ਕਲਮਾਂ ਫੜਾਉਣ ਦਾ, ਕਿ ਉਹ ਇੱਕ ਬਹੁਤ ਵਧੀਆ ਸਾਹਿਤਕਾਰ ਬਣਨ। Thank you, ਧੰਨਵਾਦ।